ਨੂਰ ਸ਼ਾਹ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਜੋ ਰਾਸ਼ਨ ਦੀ ਸੇਵਾ ਜਿੰਨੀ ਵੀ ਸਹਾਇਤਾ ਹੁੰਦੀ ਅੱਜ ਕਰ ਰਿਹਾ, ਲੋਕਾਂ ਤੱਕ ਅੱਜ ਰਾਸ਼ਨ ਪਹੁੰਚਿਆ ਹੈ। ਹਾਂਜੀ ਬਾਪੂ ਜੀ।
ਠੀਕ ਹੈ ਜੀ, ਵਾਹ ਜਿਹੜਾ ਲੁੱਟੇ ਤਾਂ ਗਏ, ਹੁਣ ਪਰਮਾਤਮਾ ਦੇ ਵੱਸ, ਕਿਸੇ ਦੇ ਵੱਸ ਨਹੀਂ ਹੈ ਜੀ।
ਠੀਕ ਹੈ। ਬਿਲਕੁਲ ਬਿਲਕੁਲ ਬਿਲਕੁਲ। ਹੁਣ ਘਰ ਅ, ਪਾਣੀ ਕਿੰਨਾ ਕੁ ਆ ਤੁਹਾਡੇ?
ਪਾਣੀ ਸਾਈਡਾਂ ਤੇ ਹੈਗਾ ਹੈ, ਘਰ ਸੁੱਕਾ। ਇੱਥੇ ਰੋਜ਼ ਸੱਪ ਚੜ੍ਹਦੇ ਨੇ ਬੰਨ ਤੇ, ਕਦੇ ਇਹਨੂੰ ਸਿਰ ਅੱਖ ਕੱਢਦਾ, ਕਦੇ ਇਹਨੂੰ ਸੱਪ।
ਅੱਛਾ, ਮਤਲਬ ਕਿ ਪੂਰਾ ਡਰ ਆ ਨਾ ਤੁਹਾਡੇ 'ਚ ਵੀ ਕਦੇ ਵੀ ਕੁਝ ਹੋ ਸਕਦਾ ਹੈ, ਪਾਣੀ ਦਾ ਵੀ ਆ ਤੇ ਸੱਪਾਂ ਦਾ ਵੀ ਆ।
ਸੱਪਾਂ ਦਾ ਡਰ, ਨਿੱਕੇ ਨਿੱਕੇ ਬਾਲ ਹੈਗੇ ਆ, ਉਹ ਖੇਡਦੇ ਆ, ਰੋਜ਼ ਇੱਕ ਦੋ ਮਾਰੀ ਦਾ ਸੱਪ।
ਠੀਕ ਹੈ। ਠੀਕ ਹੈ।
ਤਾਂ ਕਰਤੇ ਸੀ ਆਨੇ ਚਲੋ ਮਾੜਾ ਮੋਟਾ ਚੱਲੀਏ ਉੱਥੇ, ਉਹਨੇ ਤਾਂ ਸੱਪਾਂ ਤਾਂ ਬਚੇ ਰਹੇ ਸਨ।
ਬਿਲਕੁਲ ਬਿਲਕੁਲ।
ਇਹ ਪੁਰਾਣਾ ਬੰਨ, ਇਹਦੇ ਦਸ ਦਸ ਫੁੱਟ ਦੇ ਸੱਪ ਹੈਗੇ ਨੇ, ਪਤਾ ਨੀ ਕੀ ਕਰੇ।
ਅੱਛਾ, ਠੀਕ ਹੈ। ਇਹ ਤਾਂ ਮਜਬੂਰੀ ਕਾਰਨ ਤੁਸੀਂ ਰਹਿ ਰਹੇ ਹੋ ਇੱਥੇ।
ਬੜਾ ਜੀ ਮਜਬੂਰੀ ਕਰ।
ਅੱਜ ਕਿੰਨੇ ਹੋ ਗਏ ਤੁਸੀਂ ਇਸ ਟਿੱਬੇ ਦੇ ਉੱਪਰ ਰਹਿੰਦੇ ਪਏ ਹੋ?
ਸਾਨੂੰ ਪੱਚੀ ਦਿਨ ਪੂਰੇ ਹੋ ਗਏ ਨੇ,
ਠੀਕ ਹੈ।
ਨਹੀਂ, ਇੱਕ ਮਹੀਨਾ ਤਾਂ ਆਪਾਂ ਨੂੰ ਇੱਥੇ ਅੱਠ ਦਿਨ ਹੋਏ ਨਾ ਆਇਆ ਨੂੰ।
ਪੂਰੇ ਪੱਚੀ ਦਿਨ।
ਇੱਕ ਮਹੀਨਾ ਅੱਠ ਦਿਨ ਅਸੀਂ,
ਹਾਂ, ਇੱਕ ਮਹੀਨਾ ਤੇ ਅੱਠ ਦਿਨ ਹੋ ਗਏ ਸਾਨੂੰ। ਸਾਡੀ ਹਾਲ
ਕਿੰਨੇ ਕਿੰਨੇ ਦਿਨ ਹੋ ਗਏ ਤੁਹਾਨੂੰ ਅੱਜ ਇੱਥੇ ਰਹਿੰਦੇ ਨੂੰ?
ਇੱਕ ਮਹੀਨਾ ਤੇ ਅੱਠ ਦਿਨ
ਠੀਕ ਹੈ, ਇੱਕ ਮਹੀਨਾ ਹੋ ਗਿਆ, ਮਤਲਬ ਲਗਾਤਾਰ ਤੁਸੀਂ ਇੱਥੇ ਰਹਿ ਰਹੇ ਹੋ।
ਹਾਂ, ਇੱਥੇ ਰਹੇ।
ਇੱਥੇ ਇੱਥੇ ਸ਼ੁਰੂ ਤੋਂ ਜਦੋਂ
ਮਤਲਬ ਕਿ ਇੱਕ ਤਰ੍ਹਾਂ ਦਾ ਡਰ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਸੱਪਾਂ ਨੂੰ ਅਸੀਂ ਹਰ ਰੋਜ਼ ਦੇਖਦੇ ਹਾਂ ਨਾ,
ਹਾਂ,
ਵੇਖਦੇ ਦੇਖ।
ਕੀੜੇ ਪੰਗਾਂ ਦੇ ਵਿੱਚ ਤੁਸੀਂ ਰਹਿ ਰਹੇ ਹੋ।
ਹਾਂਜੀ
ਮਸੀ
ਮਤਲਬ ਕਿ ਦੇਖੋ ਇਹ ਪਰਿਵਾਰ ਦੀ ਮਤਲਬ ਕਿ ਕਿੰਨੀ ਜ਼ਿਆਦਾ ਬੁਰੀ ਹਾਲਤ ਆ ਨਾ।
ਹਾਂਜੀ
ਮਤਲਬ ਦੇਖੋ ਇਹ ਝੌਂਪੜੇ ਦੇ ਵਿੱਚ ਇੱਕ ਜਿੱਦਾਂ ਤੁਸੀਂ ਆਪਾਂ ਦੇਖਦੇ ਹਾਂ ਪੰਜਾਬੀ ਝੌਂਪੜੀ 'ਚ ਬਣਾ ਕੇ ਬੈਠਦੇ ਆ ਨਾ, ਤੇ ਉਹਨਾਂ ਇਹ ਬੈਠੇ ਆ ਤਾਂ
ਹਾਂਜੀ, ਉਵੇਂ ਬੈਠ ਵੇਖੋ।
ਮੇਰੇ ਬੱਲੋ ਇਹਨੂੰ ਦੋ ਪ੍ਰੀਤੀ ਤੇ ਆਵਾਂ ਦੀ ਵੀ ਮਿੰਦੋ
ਬਹੁਤ ਪਰੇਸ਼ਾਨ ਆ। ਮੰਨ ਲਓ
ਜੰਬੂ ਓਏ।
ਹੋਰ ਕੀ ਕਹਿਣਾ ਚਾਹੋਗੇ ਤੁਸੀਂ? ਹੋਰ ਕੋਈ ਪ੍ਰਸ਼ਾਸਨ ਨੂੰ, ਕੋਈ ਸਰਕਾਰ ਵੱਲੋਂ ਤੁਹਾਨੂੰ ਮੁਆਵਜ਼ਾ ਮਿਲਿਆ ਹੋਵੇ? ਫਸਲਾਂ ਹੈਗੀਆਂ ਤੁਹਾਡੀਆਂ?
ਨਾ ਜੀ,
ਹਾਂਜੀ, ਹੈਗੀਆਂ
ਹਾਂ, ਫਸਲ ਡੁੱਬ ਗਈ, ਕੋਈ ਨਹੀਂ ਮਿਲਿਆ, ਕੋਠੇ ਡਿੱਗ ਪਏ।
ਫਸਲਾਂ ਸਾਰੇ ਡੁੱਬ ਗਈਆਂ।
ਸਾਰਿਆਂ ਤੋਂ।
ਕਿੰਨੇ ਕਿੰਨੇ ਮਤਲਬ ਤੁਹਾਡੇ ਕੋਲ ਸੀਗੇ, ਕਿੰਨੇ ਕਿੰਨੇ ਏਕੜ ਫਸਲਾਂ ਸੀਗੀਆਂ?
ਸਾਡੇ ਕੋਲ ਡੇਢ ਏਕੜ ਮੇਰੇ ਕੋਲੇ
ਅੱਛਾ,
ਤਿੰਨ
ਤੇ।
ਸਾਢੇ ਤਿੰਨ ਕਿੱਲੇ ਇਹਦੇ ਕੋਲ, ਇਹਨੇ ਠੇਕੇ ਜ਼ਮੀਨ ਲਈ।
ਤਿੰਨ ਇੱਕ
ਮਤਲਬ ਕਿ ਦੋ ਢਾਈ ਤਿੰਨ ਕਿੱਲੇ ਤੁਹਾਡੇ ਸਾਰਿਆਂ ਕੋਲ, ਡੇਢ ਡੇਢ ਕਿੱਲਾ,
ਠੇਕੇ ਲਈ
ਹਾਂਜੀ ਹਾਂਜੀ ਹਾਂਜੀ, ਸਾਰੇ
ਤਾਂ ਸਾਰੀਆਂ ਫਸਲਾਂ ਡੁੱਬ ਗਈਆਂ।
ਡੁੱਬ ਗਏ, ਕਰਜ਼ਾਈ ਹੋ ਗਏ ਜੀ।
ਡੁੱਬ ਗਏ।
ਠੀਕ ਹੈ,
ਝੋਨਾ ਹੀ ਹੈਗਾ ਸੀ।
ਉਹ ਆੜਤੀ ਵਿਆਜਾਂ ਲਾਈ ਆਂਦੇ ਨੂੰ, ਤੇ ਅਸੀਂ ਨਾ ਹੁਣ ਕੋਈ ਨਾ ਕੋਈ ਵੇਚ ਤੇ ਜ਼ਮੀਨ ਜਮ-
ਠੀਕ ਹੈ। ਕੀ ਤੁਸੀਂ ਕੀ ਕਹਿਣਾ ਚਾਹੋਗੇ ਹੁਣ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਆਨੇ ਵੀ ਸਾਡੀਆਂ ਫਸਲਾਂ ਦਾ ਮੁਆਵਜ਼ਾ ਪੂਰਾ ਟੱਕਰੇ ਸਾਨੂੰ।
ਠੀਕ ਹੈ।
ਹੁਣ ਡੇਢ ਦੋ ਲੱਖ, ਡੇਢ ਲੱਖ ਹਰ ਜੇ ਕਰਜ਼ਾਈ ਹੋਇਆ ਪਿਆ।
ਜਿਵੇਂ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਇੱਕ ਕਿੱਲੇ ਦਾ ਮੁਆਵਜ਼ਾ ਆਪਾਂ ਵੀਹ ਹਜ਼ਾਰ ਰੁਪਏ ਦੇਣਾ ਹੈ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ? ਵੀਹ ਹਜ਼ਾਰ ਰੁਪਇਆ ਘੱਟ ਹੈ ਕਿ ਜ਼ਿਆਦਾ ਹੈ?
ਇੱਕ ਉਹ ਮੁੰਡੇ ਚਲੇ ਗਏ, ਕੋਈ ਕੋਈ ਨਹੀਂ, ਵਾਧੂ ਵਾਧੂ।
ਵੀਹ ਹਜ਼ਾਰ ਨੂੰ ਤੈਨੂੰ ਕੀ ਦੱਸੀਏ ਬਲੂ, ਅਸੀਂ ਪਝੱਤਰ ਹਜ਼ਾਰ ਕਿੱਲੇ ਦਾ ਠੇਕਾ ਆਈ।
ਠੀਕ ਹੈ,
ਪਝੱਤਰ ਹਜ਼ਾਰ ਜਿਹੜੀ ਮੇਰੇ ਦੋ ਕਿੱਲੇ ਸਵਾ ਦੋ ਕਿੱਲੇ ਹੈਗੀ ਆ, ਅੱਜ ਡੇਢ ਲੱਖ ਨੂੰ ਠੁੱਕੀ ਪਈ ਹੈ ਮੈਨੂੰ। ਤੇ ਕਣਕ ਕੀ ਹੋਣੀ, ਪਾਣੀ ਖੜਾ, ਕੀ ਪਤਾ ਹੁੰਦੀ ਹੈ ਕਿ ਨਹੀਂ।
ਠੀਕ ਹੈ, ਬਿਲਕੁਲ।
ਨਾਲੇ ਇਹਨੇ ਜਦੋਂ ਲਿਆ ਸੀ ਨਾ ਉਹ ਜ਼ਮੀਨ ਜੀ, ਇਹਨੇ ਛੇ ਮਹੀਨੇ ਲਏਗਾ, ਕੀ ਪਤਾ ਹੁਣ ਕਣਕ ਗੱਡ- ਗੱਡਣ ਦਿੰਦੇ ਜਾਂ।
ਮਤਲਬ ਠੇਕੇ ਤੇ ਵੀ ਲਈ ਹੈ ਤੁਸੀਂ ਜ਼ਮੀਨ,
ਠੇਕੇ
ਠੇਕੇ ਤੇ ਲਈ,
ਠੇਕੇ ਤੇ
ਤੇ ਲਈ
ਠੇਕੇ ਠੇਕੇ ਤੇ ਜ਼ਿਆਦਾ।
ਵੀ ਜ਼ਮੀਨ ਹੈ ਤੁਹਾਡੀ।
ਦੋ ਮਹੀ ਦੋ ਮਹੀਨੇ ਤਾਲ ਕੱਢਦੇ ਰਹੇ, ਡੀਲਾ ਤੇ ਗੰਦ।
ਠੀਕ ਹੈ,
ਸਾਡੇ ਪੈਰ ਸੁੱਜ ਗਏ ਨੂੰ, ਪੈਰਾਂ ਤੱਕ ਲੋਹਾ ਬੜਾ ਪੈਂਦਾ।
ਮਤਲਬ ਦੋ ਢਾਈ ਮਹੀਨੇ ਤੁਸੀਂ ਪੂਰੀ ਮਿਹਨਤ ਕਰੀ ਆ ਨਾ, ਪੂਰੀ ਮਿਹਨਤ ਕੀਤੀ ਤੁਸੀਂ ਫਸਲ ਦੇ ਵਿੱਚ,
ਮਿਹਨਤ ਕਰੀ। ਹਾਂ,
ਝੋਨਾ ਹਾਲੀ ਲੱਗਾ ਨਹੀਂ, ਵਿੱਚ ਰੂਟਰ ਵੀਟਰ ਲਾਇਆ ਸੀ ਨਾ, ਇਹ ਤਿੰਨ ਚਾਰ ਜਣੇ ਨੇ ਵਿੱਚੋਂ ਨਾ ਡੀਲਾ ਜਿਹਾ ਕੱਢ ਕੱਢ ਕੇ
ਪਰ ਠੀਕ ਹੈ,
ਕੱਢ ਕੱਢ ਕੱਢ
ਕੱਢ ਕੱਢ ਕੇ,
ਜੱਟ ਵਿੱਚ
ਤੇ
ਠੀਕ ਹੈ,
ਤੇਰਾ ਸਾਲ।
ਪਰ ਇੱਕ ਦਿਨ ਨਾ ਵੀ ਇਹ ਕਰਮ ਵਾਲਾ
ਪੈਰ ਸੁੱਜ,
ਮਿਹਨਤ ਕੀਤੀ, ਮਿਹਨਤ ਪੱਲੇ ਨਹੀਂ।
ਮੇਰੇ ਕੋਲ ਆ ਕੇ ਨਾ ਵੀ ਇੰਨਾ ਰੋਂਦਾ ਰਿਹਾ ਹੈ।
ਠੀਕ ਹੈ,
ਫਿਰ ਇਹਦਾ ਸਰ ਬਣਾ, ਮੈਂ ਕਿਹਾ ਤੂੰ ਪਾਣੀ ਆਪ ਇਹਦੇ ਲਾ ਲੈ ਮੋਟਰ।
ਠੀਕ ਹੈ।
ਬੜੇ ਪਛਤਾਵਾ ਸਾਨੂੰ ਹੈਗਾ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਉਹ ਇਹ ਕਿ ਸਾ ਪ੍ਰਸ਼ਾਸਨ ਨੂੰ ਇਹ ਆਨੇ ਵੀ ਸਾਡੀ ਮਦਦ ਕੀਤੀ ਜਾਵੇ। ਇੱਕ ਮਕਾਨ ਪਾਟਾ ਖੜਾ, ਉਹਦੇ ਛੱਤ ਡਿੱਗੀ ਏ, ਉਹ ਲਿਖ ਲਗਾਏ ਨੇ ਜਿੰਦੇ ਪਾਟੇ ਖੜੇ ਨੂੰ ਉਹ ਕੰਮ ਪਏ ਦਿੰਦੇ ਨੂੰ।
ਠੀਕ ਹੈ, ਅੱਛਾ,
ਸਾਨੂੰ ਤਾਂ ਇੱਥੇ ਟਾਈਮ ਡਰ ਹੀ ਡਰ ਏ,
ਮਤਲਬ ਕਿ ਤੁਸੀਂ ਜੇ ਇੱਥੇ ਵੀ ਰਹਿੰਦੇ ਹੋ, ਤੁਹਾਨੂੰ ਇੱਥੇ ਵੀ ਪੂਰਾ ਡਰ ਆ, ਇੱਥੇ ਵੀ ਖਤਰਾ ਆ।
ਡਰ ਪੂਰਾ ਡਰ।
ਪੂਰਾ ਡਰ, ਪੂਰਾ ਡਰ।
ਘਰੇ ਜਾਂਦੇ ਹੋ, ਉੱਥੇ ਵੀ ਤੁਹਾਨੂੰ ਪੂਰਾ ਖਤਰਾ, ਪੂਰਾ ਡਰ ਆ, ਹੈ ਨਾ?
ਹਾਂਜੀ ਹਾਂਜੀ ਹਾਂਜੀ,
ਵੀ ਘਰੇ ਜਾਓਗੇ ਤਾਂ ਤੁਸੀਂ ਸ- ਉੱਥੇ ਮੰਨ ਲਓ ਆਪਦੇ ਕਮਰਿਆਂ ਦੇ ਵਿੱਚ ਸੌਵੋਗੇ।
ਇਹ ਤਾਂ ਹੁਣ ਇਹ ਤਾਂ ਹੁਣ ਤੁਹਾਨੂੰ ਨਾ ਟਾਈਮ ਨਹੀਂ ਗਏ ਨਾ, ਜਿਵੇਂ ਇਹਦੂ ਆਉਣ ਦੋ ਮਿੰਟ ਲੱਗੇ ਜਦੋਂ ਮੇਰਾ ਤੁਸੀਂ ਕੋਠਾ ਵੇਖ ਲਓ ਤੇ ਇਹਦਾ ਵੇਖ ਲਓ, ਮੇਰਾ ਕੋਠਾ ਸਾਰਾ
ਤੁਸੀਂ ਜਾ ਤੇ ਵੇਖ, ਇਹਦਾ ਮੇਰਾ
ਠੀਕ ਹੈ,
ਪਾਟਾ।
ਵੇਖ, ਦੋ ਮਿੰਟਾਂ ਦਾ ਕੰਮ ਹੈ।
ਐਤਕੀ ਸਮ ਐਤਕੀ ਅਸੀਂ ਸੋਚਿਆ ਸੀ ਬਈ ਗੁੜੀਆ ਦਾ ਵਿਆਹ ਕੀਤਾ
ਇੱਕ ਅਸੀਂ ਝੂਠ ਨਹੀਂ ਮਾਰਨਾ, ਪਰਮੇਸ਼ਰ ਦੇ ਲੜ ਲੱਗੇ ਸਾਨੂੰ ਹੋ ਗਏ
ਠੀਕ ਹੈ।
ਸੀ ਤੇ ਵੀ ਅਸੀਂ ਦਾਜ,
ਨੌ ਸਾਲ ਲੱਗੇ ਨੇ, ਅਸੀਂ ਐਮਪੀ ਕੋਲ ਜਾਈ।
ਹਾਂ ਮਾਤਾ, ਤੁਸੀਂ ਦੱਸੋ, ਤੁਸੀਂ ਕੀ ਕਹਿਣਾ ਚਾਹੁੰਦੇ ਜੇ?
ਬਈ ਅਸੀਂ ਕਹਿੰਦੇ ਹਾਂ ਵੀ ਅਸੀਂ ਐਤਕੀ ਦਾਜ ਦੇਣਾ ਸੀ ਗੁੜੀਆ ਦਾ, ਸਾਰੀ ਫਸਲ ਡੁੱਬ ਗਈ। ਅਸੀਂ ਹੁਣ ਕੀ ਕਰੀਏ? ਕੋਠਾ ਡਿੱਗਣ ਨੂੰ ਹੋ ਗਿਆ।
ਅੱਛਾ,
ਹੁਣ ਅਸੀਂ ਤੰਬੂ ਲਗਾਵਾਂਗੇ ਘਰੇ ਤੇ ਉੱਥੇ ਹੀ ਬਵਾਂਗੇ ਘਰ।
ਠੀਕ ਹੈ। ਮਤਲਬ ਕਿ ਤੁਸੀਂ ਸੋਚਿਆ ਸੀਗਾ ਵੀ ਵਿਆਹ ਕਰ ਲਿਆ ਸੀਗਾ ਵੀ ਅਸੀਂ ਹੁਣ ਆਪਦਾ ਗੁੜੀਆਂ ਨੂੰ ਸਮਾਨ ਵਗੈਰਾ ਦੇਵਾਂਗੇ,
ਹਾਂ, ਵਿਆਹ ਕਰ ਲਿਆ, ਗੁੜੀਆ ਨੂੰ
ਹਾਂਜੀ,
ਪਰ ਪਿੱਛੋਂ ਪਾਣੀ ਆਉਣ ਦੇ ਕਾਰਨ ਵੀ ਤੁਸੀਂ ਮਤਲਬ ਜਿਹੜਾ ਕੁਛ ਸੋਚਿਆ ਸਾਰਾ ਤਾਂ ਸਾਰਾ ਕੁਝ ਤੁਹਾਡਾ ਬਰਬਾਦ ਹੋ ਗਿਆ।
ਸਮਾਨ ਦੇਣਾ ਸੀ, ਸਾਰਾ ਕੁਝ ਬਰਬਾਦ ਹੋ ਗਿਆ,
ਬਰਬਾਦ ਹੋ ਗਏ।
ਠੀਕ ਹੈ।
ਘਰ ਵੀ ਰੁੜ ਗਿਆ।
ਮਤਲਬ ਫਸਲ ਬਾਰੇ ਸੋਚਿਆ ਸੀ ਕਿ ਸਾਡੀ ਫਸਲ ਹੋਵੇਗੀ, ਅਸੀਂ ਅੱਗੇ ਜਾ ਕੇ ਉਸ ਨੂੰ ਵੇਚ ਕੇ ਤੇ ਆਪਦੀ ਜਿਹੜੀ
ਅਸੀਂ ਆਪਣੀ
ਇੱਕ
ਰੋਟੀ ਖਾਵਾਂਗੇ।
ਰੋਟੀ ਖਾਵਾਂ।
ਅਸੀਂ ਪਰਮੇਸ਼ਰ ਇੱਕ ਝੂਠ ਨਹੀਂ ਮਾਰਨਾ ਤੇ ਦੇਖ ਸਕਦੇ ਨੇ ਆਪਣੇ ਕਮਰੇ ਜਾ ਕੇ ਤੁਸੀਂ।
ਹਾਂ,
ਠੀਕ ਹੈ,
ਹਾਂ,
ਤੁਸੀਂ ਵੇਖੋ ਜਾ ਕੇ ਕੀ
ਕੋਈ ਗੱਲ ਨਹੀਂ, ਆਪਾਂ
ਅਸੀਂ ਤਾਂ ਪ੍ਰਭੂ ਨੂੰ
ਹਾਲਾਤ,
ਜਾਵਾਂਗੇ ਤੁਹਾਡੇ ਕਮਰੇ ਵੇਖਣ ਜਾਵਾਂਗੇ, ਕੋਈ ਨਹੀਂ।
ਵੀ ਪੁਕਾਰਦੇ ਸੀ ਵੀ ਪ੍ਰਭੂ ਤੂੰ
ਅੱਗੇ ਅਸੀਂ ਤੇ
ਔਰ
ਪੈਦਾ ਕਰ, ਤੂੰ
ਗੁੱਦੜ ਵਾਲੀ ਧਣੀ ਜਾਣਦੇ ਸੀ ਬਲਵਿੰਦਰ ਕੋਲ, ਹੁਣ ਅਸੀਂ ਜਾਵੀਦਾ ਲਾਧੂ ਕੇ ਮੰਡੀ ਐਮਪੀ ਕੋਲ,
ਸਾਰਿਆਂ ਨੂੰ ਤੂੰ ਬਚਾ ਕੇ ਰੱਖ।
ਠੀਕ ਹੈ, ਠੀਕ ਹੈ।
ਹਾਂ, ਤਾਜਪੁਰ ਵੀ ਜਾਵੀਦਾ।
ਇਹ ਪਰਿਵਾਰ ਆ ਵੀ ਇਹ ਪਰਿਵਾਰ ਮੰਗ ਕਰ ਰਿਹਾ ਪੰਜਾਬ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਵੀ ਸਾਡੇ ਜੋ ਘਰ ਆ ਸਾਡੇ ਉਹ ਮਤਲਬ ਕਿ ਜੋ ਅ, ਹੋ ਗਿਆ ਨਾ, ਤੇ ਉਹਨਾਂ ਦੇ ਲਈ ਸਾਨੂੰ ਕੋਈ ਸਹਾਇਤਾ ਦਿੱਤੀ ਜਾਵੇ ਜਾਂ ਸਾਡੇ ਮਕਾਨਾਂ ਨੂੰ ਪਾ ਕੇ ਦਿੱਤਾ ਜਾਵੇ।
ਬਰਬਾਦ ਹੋ ਗਿਆ।
ਤਾਂ ਇਹ ਪਰਿਵਾਰ ਆ ਔਰ ਇਹ ਪਰਿਵਾਰ ਇਹ ਕਹਿ ਰਿਹਾ ਕਿ ਜਦੋਂ ਅਸੀਂ ਇੱਥੇ ਰਹਿੰਦੇ ਹਾਂ, ਇਹ ਝੌਂਪੜੀਆਂ ਦੇ ਵਿੱਚ ਰਹਿੰਦੇ ਹਾਂ, ਇਹ ਟਿੱਬਿਆਂ ਉੱਪਰ ਰਹਿੰਦੇ ਹਾਂ, ਤਾਂ ਹਰ ਰੋਜ਼ ਅਸੀਂ ਇੱਕ ਜਾਂ ਦੋ ਜਾਂ ਤਿੰਨ ਸੱਪ ਨੂੰ ਅਸੀਂ ਮਾਰਦੇ ਹਾਂ। ਸਾਡੇ ਛੋਟੇ ਛੋਟੇ ਬੱਚੇ ਆ, ਉਹ ਮਤਲਬ ਕਿ ਉਹਨਾਂ ਨੂੰ ਡਰ ਆ ਕਿ ਉਹ ਨੀਚੇ ਵੀ ਨਹੀਂ ਉਤਰਦੇ। ਤੁਸੀਂ ਦੇਖ ਰਹੇ ਹੋ ਪੂਰੇ ਟਿੱਬਿਆਂ ਦੇ ਵਿੱਚ ਇੱਕ ਮਜਬੂਰੀ ਦੇ ਕਾਰਨ ਇਹ ਸਾਰੇ ਇੱਥੇ ਰਹਿ ਰਹੇ ਆ। ਮਤਲਬ ਕਿ ਇੱਕ ਮਜਬੂਰੀ ਆ ਜੋ ਇੱਥੇ ਰਹਿ ਰਹੇ। ਜੇ ਘਰ ਵੀ ਜਾਂਦੇ ਉੱਥੇ ਵੀ ਇਹਨਾਂ ਨੂੰ ਡਰ ਆ, ਜੇ ਇੱਥੇ ਆਉਂਦੇ ਇੱਥੇ ਵੀ ਇਹਨਾਂ ਨੂੰ ਡਰ ਆ। ਛੋਟੇ ਛੋਟੇ ਬੱਚੇ ਆ ਜੋ ਤਾਂ ਆਪਾਂ ਇੱਥੇ ਦੇਖ ਰਹੇ ਰਹਿੰਦੇ ਆ ਇੱਥੇ ਸਾਰੇ। ਔਰ ਇਹ ਇਹਨਾਂ ਦੀ ਟਾਹਣੀਆਂ ਜਿਹੜੀਆਂ ਪਿੱਛੇ ਖੜੀਆਂ, ਇਹ ਘਰ ਆ ਜਿਹੜੇ ਮੰਨ ਲਓ ਘਰਾਂ ਦੇ ਵਿੱਚ ਇਹ ਰਹਿ ਰਹੇ ਲੋਕ। ਔਰ ਪ੍ਰਸ਼ਾਸਨ ਦੇ ਕੋਲੋਂ ਮੰਗ ਕਰ ਰਿਹਾ ਵੀ ਪ੍ਰਸ਼ਾਸਨ ਸਾਡਾ ਇੱਕ ਜੋ ਮੁਆਵਜ਼ੇ ਦੀ ਗੱਲ ਕਰ ਰਿਹਾ, ਮੁਆਵਜ਼ਾ ਵੀ ਕਹਿੰਦੇ ਬਹੁਤ ਘੱਟ ਆ, ਵੀ ਸਾਨੂੰ ਉਹ ਵੀ ਕਮ ਸੇ ਕਮ ਦੋ ਗੁਣਾ ਤਿੰਨ ਗੁਣਾ ਸਾਨੂੰ ਮਿਲਣਾ ਚਾਹੀਦਾ ਇੱਕ ਕਿੱਲੇ ਦਾ, ਕਿਉਂਕਿ ਫਸਲਾਂ ਇਹਨਾਂ ਠੇਕੇ 'ਤੇ ਲਈਆਂ ਸੀਗੀ, ਆਪਦੇ ਠੇਕੇ 'ਤੇ ਜ਼ਮੀਨਾਂ ਲੈ ਕੇ ਔਰ ਇਹਨਾਂ ਫਸਲਾਂ ਦਾ ਝੋਨਾ ਵਗੈਰਾ ਵੀ ਇਹਨਾਂ ਆਪਦਾ ਮੁੱਲ ਦਾ ਮਤਲਬ ਸਾਰਾ ਖਰਚਾ ਕਰਕੇ ਇਹਨਾਂ ਨੂੰ ਮਤਲਬ ਕਿ ਬਹੁਤ ਨੁਕਸਾਨ ਇਹਨਾਂ ਦਾ ਹੋ ਗਿਆ ਸੀਗਾ। ਇਹਨਾਂ ਸੋਚਿਆ ਸੀਗਾ ਆਪਦੀ ਫਸਲ ਦੇ ਬਾਰੇ, ਉਹ ਵੀ ਮੰਨ ਲਓ ਇਹਨਾਂ ਦਾ ਸਾਰਾ ਕੁਝ ਖਰਾਬ ਹੋ ਗਿਆ। ਇਹ ਪਰਿਵਾਰ ਆ ਦੇਖੋ ਆ ਸਾਰੇ ਨ- ਇੱਧਰ ਹੀ ਸਾਈਡ 'ਤੇ ਅ, ਦਰਿਆ ਆ ਜੋ ਪਾਣੀ ਜਾ ਰਿਹਾ, ਹਰ ਪਾਸੇ ਮੰਨ ਲਓ ਇਹਨਾਂ ਨੂੰ ਖਤਰਾ ਆ।